ਸਾਡੀ ਕੰਧ ਇੱਕੋ ਹੀ ਕੰਧ ਆ ਘਰ ਦੇ ਵਿੱਚ। ਮੁੰਡਾ 2 ਦਿਨ ਪਹਿਲਾਂ ਰੋਂਦਾ ਰਿਹਾ ਜੀ।
ਕਿਉਂ ਰੋਇਆ ਜੀ?
ਉਹ ਜੀ ਉਹਨੇ ਦੱਸਿਆ ਨਹੀਂ ਹੈਗਾ, ਪਤਾ ਨਹੀਂ ਉਹਨੇ ਰੋਟੀ ਵੀ ਨਹੀਂ ਖਾਧੀ। ਦੀਵਾਲੀ ਵਾਲੇ ਦਿਨ ਕੋਠੇ ਉੱਪਰ ਵੀ ਆਇਆ। ਮੇਰੇ ਬੇਟੇ ਨੇ ਫੋਨ ਕਰਿਆ, ਕਹਿੰਦਾ ਵੀ ਹਰਮਨ ਦੀਵੇ ਲਾ ਕੇ ਆਈ। ਉਹ ਕਹਿੰਦਾ ਵੀ ਨਹੀਂ, ਮੈਂ ਜਾਂਦਾ ਨਹੀਂ ਹੈਗਾ। ਵੀ ਉਹ ਰੋਇਆ ਬਹੁਤ ਜ਼ਿਆਦਾ ਆ ਜੀ। ਮੈਂ ਬੇਟੇ ਨੂੰ ਆਪਦੇ ਨੂੰ ਇਹ ਗੱਲ ਕਹੀ ਤੀ, ਮੈਂ ਕਿਹਾ ਪੁੱਤ ਵੀ ਇਹਦੇ ਡੈਡੀ ਨਹੀਂ ਹੈਗਾ, ਵੀ ਹੋ ਸਕਦਾ ਇਹ ਆਪਦੇ ਡੈਡੀ ਦਾ ਕਾਰਨ ਵੀ ਤਾਂ ਰੋਂਦਾ ਹੋਵੇ। ਉਹਨੇ ਕੁਛ ਦੱਸਿਆ ਨਹੀਂ ਹੈਗਾ ਜੀ।
ਲੱਗਦਾ ਕਿ ਮੁੰਡਾ ਜਿਹੜਾ ਰੋ ਰਿਹਾ ਸੀ, ਉਹਨੇ ਕੁਝ ਇਸ ਤਰ੍ਹਾਂ ਦਾ ਦੇਖ ਲਿਆ ਸੀ ਜਿਹੜਾ ਉਹ ਬੇਸ਼ਰਮੀ ਮਹਿਸੂਸ ਕਰ ਰਿਹਾ ਸੀ?
ਹਾਂਜੀ।
ਕੁੱਟਿਆ ਕੁੱਟਿਆ ਰਹਿੰਦਾ ਸੀ ਜੀ।
ਹਾਂਜੀ।
ਕਹਿੰਦੇ ਇਹ ਗੁਆਂਢੀ ਨੇ।
ਉਹਨੇ ਇਹ ਗੱਲ ਕਹੀ ਸੀ ਜੀ, ਕਹਿੰਦਾ ਵੀ ਮੈਨੂੰ ਚਾਚਾ ਵੀ ਮੈਨੂੰ ਪੈਸੇ ਦੇ ਦੇ, ਮੈਂ ਐਤਕੀ ਭੈਣ ਦਾ ਵਿਆਹ ਕਰਨਾ, ਵੀ ਸਿਆਲ ਦੇ ਵਿੱਚ ਉਹਦੀ ਭੈਣ ਦਾ ਵਿਆਹ ਕਰਨਾ ਸੀਗਾ। ਤੇ ਜਦੋਂ ਉਹਨੇ ਪੈਸੇ ਮੰਗੇ, ਇਹਨੇ ਜਵਾਬ ਦਿੱਤਾ ਜੀ। ਜਦੋਂ ਇਹਨੇ ਜਵਾਬ ਦਿੱਤਾ, ਇਹਨਾਂ ਦੇ ਘਰ ਦੇ ਵਿੱਚ ਤੂੰ ਤੂੰ ਮੈਂ ਹੋਣ ਲੱਗ ਗਈ। ਉਦੋਂ ਬਾਅਦ ਫਿਰ ਉਹ ਬੰਦੇ ਨੇ ਕੋਈ ਚਾਲ ਚਲਾਈ।
ਲੱਗਦਾ ਕਿ ਮੁੰਡਾ ਜਿਹੜਾ ਹੈਗਾ ਵੀ ਆਪਣੀ ਭੈਣ ਨਾਲ ਕੋਈ ਜ਼ੋਰ ਜ਼ਬਰਦਸਤੀ ਹੁੰਦੀ ਦੇਖ ਰਿਹਾ ਸੀ ਜਾਂ ਮਾਂ ਨਾਲ ਕੋਈ ਜ਼ੋਰ ਜ਼ਬਰਦਸਤੀ ਹੁੰਦੀ ਦੇਖ ਰਿਹਾ ਸੀ, ਤਾਂ ਕਰਕੇ ਉਹ ਟੁੱਟਿਆ ਹੋਇਆ ਸੀ?
ਹਾਂਜੀ, ਟੁੱਟਿਆ ਹੋਇਆ ਸੀਗਾ। ਜ਼ੋਰ ਦਾ ਵੀ ਹੁੰਦਾ ਸੀਗਾ, ਜਾਣੀ ਕਿ ਕੁੜੀ ਨੂੰ ਵੀ ਕੁੱਟਦਾ ਸੀ ਜੀ ਉਹ। ਕੁੜੀ ਨੂੰ ਘੂਰਦਾ ਸੀਗਾ ਤੇ ਕੁੜੀ ਨੂੰ ਕੁੱਟਦਾ ਵੀ ਸੀ।
ਇਹ ਦੇਖਦੇ ਸੀ ਵੀਰੇ, ਇਹਨਾਂ ਦੇ ਗੁਆਂਢੀ ਸੀ।
ਕੌਣ ਕੁੱਟਦਾ ਸੀ ਜੀ?
ਜਿਹਨੇ ਕਤਲ ਕੀਤਾ ਜੀ।
ਜਿਹਨੇ ਕਤਲ ਕੀਤਾ ਜੀ, ਕਾਂਤੀ, ਕੁਲਵੰਤ ਸਿੰਘ ਕਾਂਤੀ।
ਤਾਂ ਜਾਣੀ ਕਿ ਆਪਾਂ ਕਹਿ ਸਕਦੇ ਕਿ ਸ਼ੱਕ ਸਹੀ ਹੋ ਸਕਦਾ ਹੈ ਕਿ ਉਹ ਕੁੜੀ ਨਾਲ ਜ਼ੋਰ ਜ਼ਬਰਦਸਤੀ ਵੀ ਕਰ ਸਕਦਾ ਹੈ।
ਹਾਂਜੀ, ਕਰ ਸਕਦਾ ਸੀ।